ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਜ਼ਮੀਨ ਵੇਚ, ਘਰ ਗਹਿਣੇ ਰੱਖ, ਏਜੰਟ ਦੇ ਝਾਂਸੇ ਦੇ ਵਿੱਚ ਆ ਕੇ ਅਮਰੀਕਾ ਦੇ ਸੁਪਨੇ ਨੂੰ ਪੂਰਾ ਕਰਨ ਇੱਕ ਬਿਹਤਰ ਜ਼ਿੰਦਗੀ ਦੀ ਤਲਾਸ਼ ਵਿੱਚ ਗਏ, ਪਰ ਐਤਵਾਰ ਦੀ ਸਵੇਰ 50 ਨੌਜਵਾਨ 25 ਤੋਂ 40 ਸਾਲ ਦੀ ਉਮਰ ਦੇ ਇੱਕ ਵਿਸ਼ੇਸ਼ ਜਹਾਜ਼ ਦੇ ਰਾਹੀਂ ਪਰਤਦੇ ਨੇ। ਡਿਪੋਰਟ ਹੋ ਕੇ ਖੱਜਲ ਖੁਆਰ, ਕਰਜ਼ੇ ਦੇ ਵਿੱਚ ਡੁੱਬੇ, ਨਿਰਾਸ਼, ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਗੈਰ ਕਾਨੂੰਨੀ ਪ੍ਰਵਾਸੀਆਂ ਖਿਲਾਫ ਛੇੜੀ ਮੁਹਿੰਮ ਦੇ ਵਿੱਚ ਕਾਬੂ ਆਏ ਤੇ ਸਾਰੇ ਹੀ ਡੰਕੀ ਰੂਟ ਦੇ ਰਾਹੀਂ ਅਮਰੀਕਾ ਪਹੁੰਚੇ ਸੀ। ਕਈਆਂ ਨੂੰ ਤਾਂ ਕਈ ਸਾਲ ਹੋ ਗਏ ਸੀ ਤੇ ਕਈ ਕੁਝ ਮਹੀਨੇ ਪਹਿਲਾਂ ਹੀ ਪਹੁੰਚੇ ਸੀ। ਖਬਰ ਸੁਣੀ ਸੁਣੀ ਲੱਗਦੀ ਹੈ, ਪਰ ਨਹੀਂ, ਮੈਂ ਜਿਨ੍ਹਾਂ ਨੌਜਵਾਨਾਂ ਦੀ ਗੱਲ ਕਰ ਰਿਹਾ ਹਾਂ ਉਹ ਪੰਜਾਬ ਦੇ ਨਹੀਂ ਬਲਕਿ ਹਰਿਆਣਾ ਦੇ ਨੌਜਵਾਨ ਹਨ। ਵਿਦੇਸ਼ ਮੰਤਰਾਲੇ ਦੇ ਦੱਸਣ ਮੁਤਾਬਕ ਜਨਵਰੀ 2025 ਤੋਂ ਹੁਣ ਤੱਕ 2500, 2500 ਦੇ ਕਰੀਬ ਭਾਰਤੀ ਨਾਗਰਿਕਾਂ ਨੂੰ ਵਾਪਸ ਭੇਜਿਆ ਜਾ ਚੁੱਕਾ ਹੈ। ਹੁਣ ਤੱਕ ਅੱਠ ਜਹਾਜ਼ ਭਰ ਕੇ ਮਿਲਟਰੀ, ਕਮਰਸ਼ੀਅਲ ਜਾਂ ਚਾਰਟਰਡ ਕੀਤੇ ਹੋਏ ਭਾਰਤ ਦੇ ਵੱਖ-ਵੱਖ ਏਅਰਪੋਰਟਾਂ ਦੇ ਉੱਤੇ ਉਤਰ ਚੁੱਕੇ ਹਨ। ਹੁਣ ਯਾਦ ਕਰੋ ਉਹ ਪਹਿਲੀ ਫਲਾਈਟ, ਅਮਰੀਕਨ ਏਅਰ ਫੋਰਸ ਦਾ C-17 ਜਹਾਜ਼ 104 ਭਾਰਤੀਆਂ ਨੂੰ ਲੈ ਕੇ ਅੰਮ੍ਰਿਤਸਰ ਏਅਰਪੋਰਟ ਤੇ ਉਤਰਦਾ ਹੈ। 5 ਫਰਵਰੀ ਦੀ ਤਰੀਕ ਸੀ, ਪਰ ਅੱਜ ਵਰਗੀ ਸ਼ਾਂਤੀ ਨਹੀਂ ਸੀ। ਸਿਰਫ ਇੱਕ ਖਬਰ ਨਹੀਂ ਸੀ, ਇੱਕ ਸੁਰਖੀ ਨਹੀਂ ਸੀ, ਇਉਂ ਲੱਗਦਾ ਸੀ ਜਿਵੇਂ ਭੁਚਾਲ ਆ ਗਿਆ ਹੋਵੇ। ਰੌਲਾ, ਸ਼ੋਰ ਸ਼ਰਾਬਾ, ਪੰਜਾਬ ਸਰਕਾਰ ਦੇ ਮੰਤਰੀ ਏਅਰਪੋਰਟ ਤੇ ਪਹੁੰਚੇ ਹੋਏ ਸੀ, ਮੁੱਖ ਮੰਤਰੀ ਬਿਆਨ ਦੇ ਰਹੇ ਸੀ, ਸਾਜ਼ਿਸ਼ ਦਾ ਰੌਲਾ ਗੋਲਾ ਪੈ ਰਿਹਾ ਸੀ। ਹਰ ਚੀਜ਼ ਸਵਾਲਾਂ ਦੇ ਘੇਰੇ ਵਿੱਚ ਸੀ। ਮਿਲਟਰੀ ਜਹਾਜ਼ ਕਿਉਂ ਆਇਆ ਹੈ? ਅੰਮ੍ਰਿਤਸਰ ਹੀ ਕਿਉਂ ਉਤਾਰਿਆ ਗਿਆ ਹੈ? ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਦਿੱਲੀ ਏਅਰਪੋਰਟ ਤੇ ਕਿਉਂ ਨਹੀਂ ਉਤਰਿਆ? ਭਾਰਤ ਸਰਕਾਰ ਨੇ ਆਪਣਾ ਜਹਾਜ਼ ਕਿਉਂ ਨਹੀਂ ਭੇਜਿਆ? ਹੱਥਕੜੀਆਂ ਕਿਉਂ ਲਾਈਆਂ ਗਈਆਂ ਹਨ? ਬੇੜੀਆਂ ਕਿਉਂ ਹਨ? ਮੀਡੀਆ ਦੇ ਕੈਮਰੇ, ਹਰ ਥਾਂ ਪੱਤਰਕਾਰ, ਵਿਸ਼ੇਸ਼ ਗੱਡੀਆਂ ਦਾ ਇੰਤਜ਼ਾਮ ਕੀਤਾ ਗਿਆ ਸੀ ਵਾਪਸ ਪਰਤਿਆਂ ਨੂੰ ਘਰੋਂ ਘਰੀ ਛੱਡਣ ਦੇ ਲਈ। ਰੱਜ ਕੇ ਸਿਆਸਤ ਹੋਈ, ਐਸਜੀਪੀਸੀ ਵੀ ਮੈਦਾਨ ਦੇ ਵਿੱਚ ਨਿੱਤਰ ਆਈ। ਨੰਗੇ ਸਿਰ ਕਿਉਂ ਹਨ, ਇਹ ਸਵਾਲ ਪੁੱਛਿਆ ਗਿਆ। ਕਈ ਦਿਨਾਂ ਤੱਕ ਪੱਤਰਕਾਰ ਉਹਨਾਂ ਨੌਜਵਾਨਾਂ ਦੇ ਘਰਾਂ ਦੇ ਗੇੜੇ ਲਾਉਂਦੇ ਰਹੇ, ਇੰਟਰਵਿਊ ਕਰਦੇ ਰਹੇ। ਸੋਸ਼ਲ ਮੀਡੀਆ ਤੇ ਜੰਗਲਾਂ ਵਿੱਚੋਂ ਸਫ਼ਰ ਦੀਆਂ ਕਹਾਣੀਆਂ, ਏਜੰਟਾਂ ਤੇ ਐਫਆਈਆਰ ਸਭ ਫੜੇ ਜਾਣਗੇ, ਇੱਕ ਤਮਾਸ਼ਾ ਬਣਾ ਕੇ ਰੱਖਿਆ ਗਿਆ ਤੇ ਇਹੀ ਤਮਾਸ਼ਾ ਕਈ ਦਿਨ ਚੱਲਿਆ।
ਤੇ ਅੱਜ ਉਹੀ ਵਿਸ਼ੇਸ਼ ਜਹਾਜ਼, ਉਹੀ ਡੰਕੀ ਰੂਟ, ਉਹੀ ਏਜੰਟਾਂ ਨੂੰ ਲੱਖਾਂ ਰੁਪਏ ਦੇ ਕੇ, ਉਹੀ ਹੱਥਕੜੀਆਂ, ਉਹੀ ਬੇੜੀਆਂ, ਉਹੀ ਨੌਜਵਾਨ ਵਾਪਸ ਪਰਤੇ, ਪਰ ਕੋਈ ਰੌਲਾ ਗੌਲਾ ਨਹੀਂ, ਇੱਕਦਮ ਸ਼ਾਂਤੀ, ਬਸ ਇੱਕ ਸੁਰਖੀ, ਇੱਕ ਖਬਰ, ਜਿਵੇਂ ਕਿ ਹੋਣੀ ਚਾਹੀਦੀ। ਤੇ ਕਾਰਨ ਵੀ ਸਿਰਫ ਇੱਕ ਹੀ ਹੈ, ਇਹ ਨੌਜਵਾਨ ਪੰਜਾਬ ਦੇ ਨਹੀਂ ਹਨ, ਕਿਸੇ ਹੋਰ ਸੂਬੇ ਦੇ ਹਨ। ਬਸ ਇਹੀ ਫਰਕ ਹੈ, ਇਹੀ ਕਾਰਨ ਹੈ। ਦੋਹਾਂ ਖਬਰਾਂ ਦੀ ਟਰੀਟਮੈਂਟ ਦਾ ਫਰਕ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿੰਨਾ ਵੱਡਾ ਹੈ। ਔਰ ਇਸੇ ਲਈ ਹੀ ਇਹ ਸਵਾਲ ਪੁੱਛਣਾ ਵੀ ਜ਼ਰੂਰੀ ਹੈ ਕਿ ਅਸੀਂ ਓਟਲ ਕਿਉਂ ਜਾਂਦੇ ਹਾਂ, ਕਿਉਂ ਹਰ ਚੀਜ਼ ਦੇ ਵਿੱਚ ਅਸੀਂ ਸਾਜ਼ਿਸ਼ ਲੱਭਦੇ ਹਾਂ, ਹਰ ਚੀਜ਼ ਨੂੰ ਧਰਮ ਦੇ ਨਾਲ ਜੋੜ ਦਿੰਦੇ ਹਾਂ, ਕਿਉਂ ਅਸੀਂ ਰਾਈ ਦਾ ਪਹਾੜ ਬਣਾ ਦਿੰਦੇ? ਕੀ ਹਰ ਚੀਜ਼ ਨੂੰ ਜ਼ਰੂਰਤ ਤੋਂ ਵੱਧ ਪੇਸ਼ ਕਰਨਾ, ਅਸਲੀਅਤ ਤੋਂ ਵੱਡਾ ਕਰਕੇ ਪੇਸ਼ ਕਰਨਾ ਸਾਡੀ ਮਾਨਸਿਕਤਾ ਦਾ ਇੱਕ ਹਿੱਸਾ ਹੈ? ਔਰ ਇਹ ਕੋਈ ਕੱਲਾ ਮਾਮਲਾ ਨਹੀਂ ਹੈ, ਇਹ ਕੋਈ ਕੱਲੀ ਘਟਨਾ ਨਹੀਂ ਹੈ ਜਿਸ ਵਿੱਚ ਅਸੀਂ ਇਸ ਤਰੀਕੇ ਨਾਲ ਰਿਐਕਸ਼ਨ ਦਿੱਤਾ ਹੋਵੇ। ਹਰਜਿੰਦਰ ਸਿੰਘ ਦਾ ਕੇਸ ਯਾਦ ਹੋਵੇਗਾ, ਇੱਕ ਨੌਜਵਾਨ ਟਰੱਕ ਡਰਾਈਵਰ ਗਲਤ ਟਰਨ ਲੈ ਲੈਂਦਾ ਹੈ ਤੇ ਉਸ ਦੀ ਗਲਤੀ ਦੇ ਕਾਰਨ ਤਿੰਨ ਜਾਨਾਂ ਚਲੀਆਂ ਜਾਂਦੀਆਂ ਨੇ, ਤਿੰਨ ਮੌਤਾਂ ਹੋ ਜਾਂਦੀਆਂ ਨੇ। ਪਰ ਅਸੀਂ ਉਸ ਨੂੰ ਕਿਵੇਂ ਪੇਸ਼ ਕੀਤਾ? ਸੋਸ਼ਲ ਮੀਡੀਆ ਤੇ ਇੱਕ ਪੂਰੀ ਕੈਂਪੇਨ ਚਲਾਈ ਗਈ, ਪੰਜਾਬੀ ਨੌਜਵਾਨ ਦੇ ਨਾਲ ਖੜੋ, ਛੋਟੀ ਜਿਹੀ ਗਲਤੀ ਦੀ ਇੰਨੀ ਵੱਡੀ ਸਜ਼ਾ ਕਿਉਂ? ਐਕਸੀਡੈਂਟ ਤਾਂ ਹੁੰਦੇ ਹੀ ਰਹਿੰਦੇ ਨੇ, ਜੇ ਕਿਸੇ ਗੋਰੇ ਤੋਂ ਹੋਇਆ ਹੁੰਦਾ ਕੀ ਫੇਰ ਵੀ ਇੰਨੀ ਹੀ ਸਜ਼ਾ ਮਿਲਣੀ ਸੀ? ਲੱਖਾਂ ਲੋਕਾਂ ਨੇ ਪਟੀਸ਼ਨਾਂ ਸਾਈਨ ਕਰ ਦਿੱਤੀਆਂ, ਨਾਮੀ ਕਲਾਕਾਰ ਵੀ ਅਪੀਲਾਂ ਕਰਦੇ ਨਜ਼ਰ ਆਏ, ਪੰਜਾਬ ਦੇ ਨਾਲ ਖੜ੍ਹੇ ਹਾਂ, ਪੰਜਾਬੀ ਦੇ ਨਾਲ ਖੜ੍ਹੇ ਹਾਂ। ਇਹ ਕੈਂਪੇਨ ਸੋਸ਼ਲ ਮੀਡੀਆ ਤੇ ਚੱਲੀ। ਇੱਥੋਂ ਤੱਕ ਕਈ ਤਾਂ ਮਰਨ ਵਾਲਿਆਂ ਦਾ ਹੀ ਕਸੂਰ ਕੱਢਣ ਲੱਗ ਪਏ। ਕਾਰ ਦੀ ਰਫ਼ਤਾਰ ਬਹੁਤ ਤੇਜ਼ ਸੀ, ਉਸਨੇ ਬ੍ਰੇਕਾਂ ਕਿਉਂ ਨਹੀਂ ਲਾਈਆਂ, ਕੀ ਉਹਨੂੰ ਐਡਾ ਵੱਡਾ ਟਰੱਕ ਨਹੀਂ ਦਿਖਿਆ? ਜਿੰਨੇ ਮੂੰਹ ਓਨੀਆਂ ਹੀ ਗੱਲਾਂ। ਪਰ ਅੱਜ ਇੰਨਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਹਜੇ ਉਹ ਕੇਸ ਚੱਲ ਰਿਹਾ ਹੈ, ਕੋਈ ਸਜ਼ਾ ਨਹੀਂ ਹੋਈ। ਪਰ ਅਸੀਂ ਤਾਂ ਪਹਿਲਾਂ ਹੀ ਉਹਦੀ ਸਜ਼ਾ ਘੱਟ ਕਰਾ ਦਿੱਤੀ ਸੀ ਪਟੀਸ਼ਨਾਂ ਸਾਈਨ ਕਰ ਕਰਕੇ, ਤੇ ਉਹ ਵੀ ਸੋਸ਼ਲ ਮੀਡੀਆ ਤੇ। ਉਦੋਂ ਵੀ ਇਸ ਘਟਨਾ ਨੂੰ ਨਸਲੀ ਰੰਗਤ ਦੇਣ ਦੀ ਕੋਸ਼ਿਸ਼ ਹੋਈ, ਧਰਮ ਨੂੰ ਵੀ ਵਰਤਿਆ ਗਿਆ। ਕਈਆਂ ਨੇ ਨੰਗੇ ਸਿਰ ਪੇਸ਼ ਕਰਨ ਤੇ ਸਵਾਲ ਚੱਕੇ, ਕਈਆਂ ਨੇ ਉਸ ਦੀ ਮਾਂ ਨੂੰ ਵੀ ਕਹਾਣੀ ਦੇ ਵਿੱਚ ਘਸੀਟਿਆ, ਮਦਦ ਦੇ ਲਈ ਅਪੀਲਾਂ ਹੋਈਆਂ ਤੇ ਕੁਝ ਲੋਕ ਲੱਖਾਂ ਰੁਪਏ ਦੀ ਠੱਗੀ ਵੀ ਮਾਰ ਗਏ। ਤੇ ਕੁਝ ਦਿਨਾਂ ਦੇ ਤਮਾਸ਼ੇ ਤੋਂ ਬਾਅਦ ਸਾਰੇ ਹੀ ਕਿਸੇ ਨਵੀਂ ਖਬਰ ਦੇ ਵੱਲ ਕੂਚ ਕਰ ਗਏ। ਹਰਜਿੰਦਰ ਤੇ ਉਸ ਦੀ ਮਾਂ ਪਿੱਛੇ ਰਹਿ ਗਏ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ, ਆਪਣੀਆਂ ਮੁਸ਼ਕਲਾਂ ਦਾ ਇਕੱਲੇ ਹੀ ਸਾਹਮਣਾ ਕਰਨ ਦੇ ਲਈ। ਹੁਣ ਜਸ਼ਨਪ੍ਰੀਤ ਦਾ ਇੱਕ ਨਵਾਂ ਕੇਸ ਹੈ। ਉਸ ਨੇ ਵੀ ਟਰੱਕ ਖੜ੍ਹੀਆਂ ਗੱਡੀਆਂ ਦੇ ਵਿੱਚ ਮਾਰਿਆ, ਤਿੰਨ ਲੋਕਾਂ ਦੀ ਮੌਤ ਹੋ ਗਈ।
ਫੇਰ ਉਹੀ ਕੁਝ ਦੁਬਾਰਾ ਚੱਲ ਪਿਆ, ਪੰਜਾਬੀ ਦੇ ਨਾਲ ਖੜੋ, ਪੰਜਾਬੀ ਦਾ ਸਾਥ ਦਿਓ। ਉਸ ਦੀ ਮੈਡੀਕਲ ਰਿਪੋਰਟ ਦੇ ਵਿੱਚ ਨਸ਼ੇ ਦਾ ਜ਼ਿਕਰ ਆਇਆ ਤਾਂ ਫੇਰ ਸਾਜ਼ਿਸ਼ਾਂ ਦੀ ਕਹਾਣੀ ਸ਼ੁਰੂ ਹੋ ਗਈ। ਉਹ ਤਾਂ ਬਚਪਨ ਤੋਂ ਹੀ ਅੰਮ੍ਰਿਤਧਾਰੀ ਹੈ, ਨਸ਼ਾ ਕਰ ਹੀ ਨਹੀਂ ਸਕਦਾ। ਪਰ ਸਾਨੂੰ ਇੱਥੇ ਬੈਠਿਆਂ ਨੂੰ ਕਿਵੇਂ ਪਤਾ ਹੈ ਕਿ ਉਹ ਨਸ਼ਾ ਕਰਦਾ ਸੀ ਜਾਂ ਨਹੀਂ ਕਰਦਾ ਸੀ? ਉਹ ਲੋਕ ਉਹਦੀ ਮੈਡੀਕਲ ਰਿਪੋਰਟ ਦੇ ਨਾਲ ਛੇੜਖਾਨੀ ਕਿਉਂ ਕਰਨਗੇ? ਉਸ ਦੇ ਵਿੱਚ ਉੱਥੋਂ ਦੀ ਪੁਲਿਸ ਨੂੰ, ਉੱਥੋਂ ਦੇ ਅਧਿਕਾਰੀਆਂ ਨੂੰ ਕੀ ਲੱਭੇਗਾ? ਠੀਕ ਹੈ, ਉਹਦੇ ਮਾਪੇ ਸਾਹਮਣੇ ਆਏ ਨੇ, ਉਹਨਾਂ ਨੇ ਆਪਣੇ ਬੇਟੇ ਦਾ ਅੰਮ੍ਰਿਤਧਾਰੀ ਹੋਣ ਦਾ ਜ਼ਿਕਰ ਕੀਤਾ ਹੈ, ਪਰ ਉਹ ਪਿਛਲੇ 2-3 ਸਾਲਾਂ ਤੋਂ ਬਾਹਰਲੇ ਮੁਲਕ ਦੇ ਵਿੱਚ ਹੈ, ਅਮਰੀਕਾ ਦੇ ਵਿੱਚ ਬੈਠਾ ਹੈ। ਕੀ ਕੋਈ ਵੀ ਯਕੀਨ ਨਾਲ ਕਹਿ ਸਕਦਾ ਹੈ ਕਿ ਉੱਥੇ ਉਹ ਕੀ ਕਰ ਰਿਹਾ ਸੀ, ਕਿਵੇਂ ਆਪਣੀ ਜ਼ਿੰਦਗੀ ਗੁਜ਼ਰ ਬਸਰ ਕਰ ਰਿਹਾ ਸੀ? ਅੱਜ ਦੇ ਹਾਲਾਤ ਇਹੋ ਜਿਹੇ ਨੇ ਕਿ ਤੁਸੀਂ ਆਪਣੇ ਘਰ ਦੇ ਵਿੱਚ ਆਪਣੇ ਨਾਲ ਰਹਿ ਰਹੇ ਬੱਚੇ ਨੂੰ, ਨਾਲ ਦੇ ਕਮਰੇ ਦੇ ਵਿੱਚ ਬੈਠਾ ਉਹ ਕੀ ਕਰ ਰਿਹਾ ਹੈ, ਉਸ ਦੀ ਗਰੰਟੀ ਨਹੀਂ ਲੈ ਸਕਦੇ। ਫਿਰ ਇੰਨੀ ਦੂਰ ਬਾਹਰਲੇ ਮੁਲਕ 2-2, 3-3 ਸਾਲ ਤੋਂ ਰਹਿ ਰਹੇ ਬੱਚੇ ਬਾਰੇ ਕੌਣ ਕਿਵੇਂ ਸਹੁੰ ਖਾ ਕੇ ਕਹਿ ਸਕਦਾ ਹੈ ਕਿ ਉਹਦੇ ਬਾਰੇ ਸਾਰੀ ਜਾਣਕਾਰੀ ਸਾਨੂੰ? ਖੰਨੇ ਦਾ ਉਹ ਕੇਸ ਤੁਹਾਨੂੰ ਯਾਦ ਹੋਏਗਾ, ਜਿੱਥੇ ਬੱਚਾ ਅਗਵਾ ਹੋਇਆ ਸੀ ਤੇ ਪੁਲਿਸ ਮੁਕਾਬਲੇ ਦੇ ਵਿੱਚ ਨੌਜਵਾਨ ਮਾਰਿਆ ਗਿਆ ਸੀ। ਲੇਕਿਨ ਉਸ ਨੌਜਵਾਨ ਦੇ ਮਾਰੇ ਜਾਣ ਤੋਂ ਬਾਅਦ ਉਸ ਦੇ ਮਾਪਿਆਂ ਨੂੰ ਪਤਾ ਲੱਗਿਆ ਸੀ ਕਿ ਸਾਡਾ ਪੁੱਤਰ ਇੱਥੇ ਹੈ। ਉਹ ਤਾਂ ਇਹੀ ਸਮਝ ਰਹੇ ਸੀ ਕਿ ਸਾਡਾ ਬੇਟਾ ਕੈਨੇਡਾ ਬੈਠਾ ਹੈ। ਉਹਨਾਂ ਦੇ ਚਿੱਤ ਚੇਤੇ ਵੀ ਨਹੀਂ ਸੀ ਕਿ ਉਹ ਭਾਰਤ ਵਾਪਸ ਪਰਤ ਆਇਆ ਹੈ ਤੇ ਇਹੋ ਜਿਹੀ ਵਾਰਦਾਤ ਦੇ ਵਿੱਚ ਸ਼ਾਮਲ ਹੈ। ਲੇਕਿਨ ਅਸੀਂ ਤੱਥਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ, ਅਸੀਂ ਕਿਸੇ ਕੇਸ ਨੂੰ, ਕਿਸੇ ਦੇਸ਼ ਦੇ ਕਾਨੂੰਨ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਅਸੀਂ ਬਸ ਵਹਿੰਦੀ ਗੰਗਾ ਦੇ ਵਿੱਚ ਹੱਥ ਧੋਣ ਲਈ ਉਤਰ ਜਾਂਦੇ ਹਾਂ, ਹਰ ਮਾਮਲੇ ਦੇ ਵਿੱਚ ਸ਼ਾਮਲ ਹੋ ਜਾਂਦੇ ਹਾਂ, ਉਸ ਨੂੰ ਵਧਾ ਚੜ੍ਹਾ ਕੇ ਕੋਈ ਹੋਰ ਹੀ ਰੰਗਤ ਦੇ ਦਿੰਦੇ। ਇਹ ਨਹੀਂ ਕਿ ਸੋਸ਼ਲ ਮੀਡੀਆ ਤੇ ਆਮ ਲੋਕ ਇਹਨਾਂ ਮੁਹਿੰਮਾਂ ਦੇ ਵਿੱਚ ਸ਼ਾਮਲ ਹੁੰਦੇ ਨੇ, ਇਹਦੇ ਵਿੱਚ ਰਾਜਨੇਤਾ ਵੜ ਜਾਂਦੇ ਨੇ, ਇਹਦੇ ਵਿੱਚ ਕਲਾਕਾਰ ਆ ਜਾਂਦੇ ਨੇ, ਇਹਦੇ ਵਿੱਚ ਸੈਲੀਬ੍ਰਿਟੀ ਆ ਜਾਂਦੇ ਨੇ, ਉਹ ਵੀ ਚੱਲ ਰਹੀ ਮੁਹਿੰਮ ਦਾ ਹਿੱਸਾ ਬਣਨ ਦੇ ਵਿੱਚ ਬਹੁਤੀ ਦੇਰ ਨਹੀਂ ਲਾਉਂਦੇ। ਇਸ ਜਸ਼ਨਪ੍ਰੀਤ ਦੇ ਕੇਸ ਦੇ ਵਿੱਚ ਵੀ ਸੁਖਬੀਰ ਬਾਦਲ ਉਹਦੇ ਮਾਪਿਆਂ ਨੂੰ ਮਿਲਣ ਉਹਦੇ ਘਰ ਜਾਂਦੇ ਨੇ, ਉਹ ਵਿਦੇਸ਼ ਮੰਤਰਾਲਿਆਂ ਨੂੰ ਚਿੱਠੀ ਲਿਖਦੇ ਨੇ ਜਾਂ ਅਪੀਲ ਕਰਦੇ ਨੇ ਕਿ ਭਾਰਤ ਸਰਕਾਰ ਦਖਲ ਦੇਵੇ। ਭਾਰਤ ਸਰਕਾਰ ਉਸ ਕੇਸ ਦੇ ਵਿੱਚ ਦਖਲ ਦੇ ਕੇ ਕੀ ਕਰ ਸਕਦੀ ਹੈ? ਉਹ ਸਿਰਫ ਇਹ ਯਕੀਨੀ ਬਣਾ ਸਕਦੀ ਹੈ ਕਿ ਉਸ ਦੇਸ਼ ਦਾ ਜੋ ਕਾਨੂੰਨ ਹੈ, ਉਸ ਕਾਨੂੰਨ ਦੇ ਮੁਤਾਬਕ ਹੀ ਕਾਰਵਾਈ ਹੋਵੇ, ਉਸ ਨਾਲ ਕੋਈ ਵਿਤਕਰਾ ਨਾ ਹੋਵੇ। ਲੇਕਿਨ ਅਸੀਂ ਇੱਥੇ ਬੈਠੇ ਬਿਨਾਂ ਕਿਸੇ ਕਾਨੂੰਨ ਦੀ ਜਾਣਕਾਰੀ ਤੋਂ ਵਿਤਕਰਾ, ਸਾਜ਼ਿਸ਼ ਵਰਗੇ ਸ਼ਬਦ ਇਸ ਤਰੀਕੇ ਨਾਲ ਵਰਤਦੇ ਹਾਂ ਜਿਵੇਂ ਸਾਨੂੰ ਸਾਰੀ ਜਾਣਕਾਰੀ ਹੋਵੇ। ਪਰ ਗੱਲ ਸਿਰਫ ਅਜਿਹੇ ਮਾਮਲਿਆਂ ਤੱਕ ਹੀ ਸੀਮਿਤ ਨਹੀਂ ਹੈ। ਅੱਜ ਕੱਲ੍ਹ ਇੱਕ ਜੁਝਾਰ ਸਿੰਘ ਨਾਮ ਦੇ ਨੌਜਵਾਨ ਦੀ ਖਬਰ ਚੱਲ ਰਹੀ ਹੈ। ਉਸਨੇ ਅਬੂ ਧਾਬੀ ਦੇ ਵਿੱਚ ਕੋਈ ਥੱਪੜ ਮਾਰਨ ਦਾ ਕੰਪੀਟੀਸ਼ਨ ਜਿੱਤਿਆ ਹੈ ਤਾਂ ਚਾਰੇ ਪਾਸੇ ਬਸ ਉਸ ਦੀ ਹੀ ਚਰਚਾ ਹੈ, ਜਿਵੇਂ ਕੋਈ ਬਹੁਤ ਵੱਡਾ ਖਿਤਾਬ ਉਸਨੇ ਜਿੱਤਿਆ ਹੁੰਦਾ।
ਠੀਕ ਹੈ, ਕੋਈ ਕੰਪੀਟੀਸ਼ਨ ਹੋਇਆ, ਕੋਈ ਮੁਕਾਬਲਾ ਹੋਇਆ, ਉਸ ਮੁਕਾਬਲੇ ਦੇ ਵਿੱਚ ਉਸਨੇ ਜਿੱਤ ਹਾਸਲ ਕੀਤੀ, ਉਸ ਨੂੰ ਵਧਾਈਆਂ ਮਿਲਣੀਆਂ ਚਾਹੀਦੀਆਂ ਨੇ, ਉਹ ਵਧਾਈਆਂ ਦਾ ਪਾਤਰ ਹੈ। ਪਰ ਜਿਸ ਤਰੀਕੇ ਨਾਲ ਅਸੀਂ ਉਸ ਨੂੰ ਪੇਸ਼ ਕਰ ਰਹੇ ਹਾਂ, ਉਹਨੇ ਭੰਗੜਾ ਪਾਇਆ ਜਿੱਤ ਕੇ, ਉਹਨੇ ਥਾਪੀ ਮਾਰੀ, ਇਹਨਾਂ ਚੀਜ਼ਾਂ ਨੂੰ ਅਸੀਂ ਇਸ ਤਰੀਕੇ ਨਾਲ ਪੇਸ਼ ਕਰ ਰਹੇ ਹਾਂ ਜਿਵੇਂ ਥਾਪੀ ਮਾਰਨਾ ਹੀ ਇੱਕ ਬਹੁਤ ਵੱਡੀ ਅਚੀਵਮੈਂਟ ਹੁੰਦੀ ਹੈ, ਕੋਈ ਬਹੁਤ ਵੱਡੀ ਮੱਲ ਮਾਰ ਲਈ ਹੁੰਦੀ ਹੈ। ਚਾਰੇ ਪਾਸੇ ਉਸੇ ਦੀ ਚਰਚਾ ਹੈ, ਰੂਸ ਤੱਕ ਉਹਦੀਆਂ ਧੁੰਮਾਂ ਪਈਆਂ ਨੇ, ਸਾਰੀ ਦੁਨੀਆ ਜਿੱਤ ਲਈ ਹੈ। ਇਸ ਤਰੀਕੇ ਨਾਲ ਅਸੀਂ ਵਧਾ ਚੜ੍ਹਾ ਕੇ ਉਸ ਖਬਰ ਨੂੰ ਪੇਸ਼ ਕਰ ਰਹੇ ਹਾਂ। ਲੇਕਿਨ ਹਰ ਮੁਹਿੰਮ ਦਾ ਹਿੱਸਾ ਬਣਨ ਦੇ ਲਈ, ਸੋਸ਼ਲ ਮੀਡੀਆ ਦੇ ਵਿੱਚ ਐਕਟਿਵ ਰਹਿਣ ਦੇ ਲਈ ਅਸੀਂ ਸਹੀ ਤੇ ਗਲਤ ਕੀ ਹੈ ਉਸ ਦਾ ਫਰਕ ਕਰਨਾ ਭੁੱਲ ਜਾਂਦੇ ਹਾਂ। ਅਸੀਂ ਕਿਸੇ ਦੀ ਗਲਤੀ ਨੂੰ, ਚਾਹੇ ਉਹ ਕਿੱਡੀ ਵੱਡੀ ਗਲਤੀ ਵੀ ਕਿਉਂ ਨਾ ਹੋਵੇ, ਇਸ ਤਰੀਕੇ ਨਾਲ ਨਜ਼ਰਅੰਦਾਜ਼ ਕਰ ਦਿੰਦੇ ਹਾਂ ਜਿਵੇਂ ਕੁਝ ਹੋਇਆ ਹੀ ਨਹੀਂ ਹੈ। ਤਿੰਨ ਤਿੰਨ ਮੌਤਾਂ ਨੂੰ ਵੀ ਅਸੀਂ ਇੱਕ ਬਹੁਤ ਛੋਟੀ ਘਟਨਾ ਕਹਿੰਦੇ ਹਾਂ। ਅਸੀਂ ਉਹਨਾਂ ਲੋਕਾਂ ਦੀਆਂ ਗਲਤੀਆਂ, ਉਹਨਾਂ ਲੋਕਾਂ ਦਾ ਕਸੂਰ ਕੱਢਣ ਲੱਗ ਜਾਂਦੇ ਹਾਂ, ਆਪਣੇ ਨੌਜਵਾਨ ਦੀ, ਆਪਣੇ ਬੱਚੇ ਦੀ ਗਲਤੀ ਦੇ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰਦੇ। ਪਰ ਜੇ ਕੋਈ ਸਾਡੇ ਹੀ ਮੁਲਕ ਦਾ, ਸਾਡੇ ਹੀ ਸੂਬੇ ਦਾ ਕੋਈ ਨੌਜਵਾਨ ਕੋਈ ਛੋਟਾ ਜਿਹਾ ਕੰਮ ਵੀ ਕਰ ਦਿੰਦਾ ਹੈ, ਉਸ ਨੂੰ ਅਸੀਂ ਇਸ ਤਰੀਕੇ ਨਾਲ ਵਧਾ ਚੜ੍ਹਾ ਕੇ ਪੇਸ਼ ਕਰ ਦਿੰਦੇ ਹਾਂ ਜਿਵੇਂ ਬਹੁਤ ਹੀ ਕੋਈ ਅਨੂਠਾ ਕੰਮ ਕੀਤਾ ਹੋਇਆ ਹੋਵੇ, ਜਿਵੇਂ ਹੁਣ ਜੁਝਾਰ ਸਿੰਘ ਨਾਲ ਹੋ ਰਿਹਾ ਹੈ। ਤੇ ਇਸ ਤੋਂ ਪਹਿਲਾਂ ਜਦੋਂ ਇਹ ਪਹਿਲਾ ਐਕਸੀਡੈਂਟ ਜਾਂ ਯੂ ਟਰਨ ਦਾ ਕੇਸ ਆਇਆ ਸੀ, ਉਦੋਂ ਆਸਟ੍ਰੇਲੀਆ ਦੇ ਵਿੱਚ ਇੱਕ ਸਿੱਖ ਨੌਜਵਾਨ ਨੇ, ਜੋ ਕਿ ਡਾਕੀਏ ਦਾ ਕੰਮ ਕਰਦਾ ਸੀ, ਕਿਸੇ ਦੇ ਘਰੇ ਉਹ ਮੇਲ ਦੇਣ ਗਿਆ ਸੀ, ਕੋਈ ਚਿੱਠੀ ਪੱਤਰ ਦੇਣ ਗਿਆ ਸੀ, ਘਰ ਵਿੱਚ ਕੋਈ ਹੈ ਨਹੀਂ ਸੀ, ਕੱਪੜੇ ਗਿੱਲੇ ਹੋਏ ਸੀ, ਸ਼ਾਇਦ ਬਾਰਿਸ਼ ਨਾਲ ਹੋਏ ਸੀ। ਉਸ ਨੌਜਵਾਨ ਨੇ ਉਹਨਾਂ ਕੱਪੜਿਆਂ ਨੂੰ ਸੁੱਕਣੇ ਪਾ ਦਿੱਤਾ। ਇੱਕ ਭਲਾ ਕੰਮ ਕਰਨ ਨੂੰ ਜਾਂ ਇੱਕ ਮਦਦ ਦਾ ਗੈਸਚਰ ਸੀ, ਉਸ ਨੂੰ ਵੀ ਅਸੀਂ ਇਸ ਤਰੀਕੇ ਨਾਲ ਪੇਸ਼ ਕੀਤਾ ਜਿਵੇਂ ਦੁਨੀਆ ਦੇ ਵਿੱਚ ਬਹੁਤ ਹੀ ਅਨੋਖਾ, ਬਹੁਤ ਹੀ ਨਿਵੇਕਲਾ ਕੰਮ ਕੀਤਾ ਹੋਵੇ। ਗਲਤੀਆਂ ਤੇ ਪਰਦਾ ਪਾਉਣਾ ਤੇ ਛੋਟੇ-ਛੋਟੇ ਕੰਮਾਂ ਨੂੰ ਇਸ ਤਰ੍ਹਾਂ ਵਧਾ ਚੜ੍ਹਾ ਕੇ ਪੇਸ਼ ਕਰਨਾ, ਇਹ ਕਿੰਨਾ ਕੁ ਸਹੀ ਹੈ? ਇਸ ਚੀਜ਼ ਬਾਰੇ ਸਾਨੂੰ ਆਪਣੇ ਆਪ ਨੂੰ ਸਵਾਲ ਜ਼ਰੂਰ ਪੁੱਛਣਾ ਚਾਹੀਦਾ ਹੈ। ਦੂਜੇ ਪਾਸੇ ਅਸੀਂ ਗੈਰ ਕਾਨੂੰਨੀ ਢੰਗ ਦੇ ਨਾਲ ਗਏ ਹੋਏ ਆਪਣੇ ਸੂਬੇ ਦੇ ਨੌਜਵਾਨਾਂ ਬਾਰੇ ਜਿਸ ਤਰੀਕੇ ਨਾਲ ਫਿਕਰਮੰਦ ਹੁੰਨੇ ਹਾਂ, ਜਿਸ ਤਰੀਕੇ ਨਾਲ ਉਹਨਾਂ ਦਾ ਬਚਾਅ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਰੋਜ਼ੀ ਰੋਟੀ ਦੇ ਲਈ ਹੀ ਗਏ ਸੀ, ਆਪਣੀ ਜ਼ਿੰਦਗੀ ਨੂੰ ਬਿਹਤਰ ਕਰਨ ਲਈ ਹੀ ਗਏ ਸੀ, ਉੱਥੇ ਜਾ ਕੇ ਉਹਨਾਂ ਨੇ ਮਿਹਨਤ ਕਰਨੀ ਸੀ, ਇਹਨਾਂ ਨੇ ਕਿਹੜਾ ਅਪਰਾਧ ਕੀਤਾ ਹੈ ਕੋਈ, ਇਸ ਤਰੀਕੇ ਨਾਲ ਪੇਸ਼ ਆਉਂਦੇ ਹਾਂ, ਉਹਨਾਂ ਦੀ ਹਮਾਇਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਲੇਕਿਨ ਜਦੋਂ ਸਾਡੇ ਸੂਬੇ ਦੇ ਵਿੱਚ ਕੋਈ ਹੋਰ ਸੂਬੇ ਦੇ ਲੋਕ ਆ ਕੇ ਕੰਮ ਕਰ ਰਹੇ ਨੇ, ਮਿਹਨਤ ਕਰ ਰਹੇ ਨੇ, ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣਾ ਚਾਹੁੰਦੇ ਨੇ, ਉਦੋਂ ਅਸੀਂ ਉਹਨਾਂ ਦੇ ਖਿਲਾਫ ਮੁਹਿੰਮ ਛੇੜ ਦਿੰਦੇ ਹਾਂ, ਭਈਆਂ ਨੂੰ ਪੰਜਾਬ ਤੋਂ ਕੱਢੋ, ਪੰਜਾਬ ਤੋਂ ਭਜਾਓ, ਪੰਜਾਬ ਨੂੰ ਬਚਾਓ, ਨਹੀਂ ਤਾਂ ਇਹਨਾਂ ਨੇ ਇੱਥੇ ਕਾਬਜ਼ ਹੋ ਜਾਣਾ ਹੈ, ਕੋਈ ਸਾਜ਼ਿਸ਼ ਰਚੀ ਜਾ ਰਹੀ ਹੈ, ਸਾਡੀ ਡੈਮੋਗ੍ਰਾਫੀ ਚੇਂਜ ਹੋ ਜਾਊਗੀ, ਪੰਜਾਬ ਨੂੰ ਜਾਣਬੁੱਝ ਕੇ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਦੀਆਂ ਥਿਊਰੀਆਂ, ਮਨਘੜਤ ਥਿਊਰੀਆਂ ਘੜਨ ਲੱਗ ਜਾਂਦੇ ਹਾਂ।
ਇਹ ਫਰਕ ਕਿਉਂ? ਇਹ ਵਿਤਕਰਾ ਕਿਉਂ? ਜਦੋਂ ਅਸੀਂ ਆਪ ਵਿਤਕਰਾ ਕਰਦੇ ਹਾਂ, ਇਹੋ ਜਿਹੀ ਕੈਂਪੇਨ ਛੇੜ ਕੇ ਕਿ ਭਈਆਂ ਤੋਂ ਕੁਝ ਖਰੀਦੋ ਨਾ, ਇਹਨਾਂ ਤੋਂ ਸਮਾਨ ਨਾ ਖਰੀਦੋ, ਆਪ ਭੇਦਭਾਵ ਕਰਦੇ ਹਾਂ, ਤੇ ਬਾਹਰਲੇ ਦੇਸ਼ਾਂ ਦੇ ਵਿੱਚ ਜਦੋਂ ਸਾਡੇ ਆਪਣੇ ਨੌਜਵਾਨ, ਸਾਡੇ ਆਪਣੇ ਬੱਚੇ ਗਏ ਨੇ, ਉਹਨਾਂ ਦੇ ਨਾਲ ਉਸ ਦੇਸ਼ ਦੇ ਕਾਨੂੰਨ ਮੁਤਾਬਿਕ ਹੀ ਡੀਲ ਕੀਤਾ ਜਾ ਰਿਹਾ ਹੈ, ਉਸ ਨੂੰ ਅਸੀਂ ਭੇਦਭਾਵ ਤੇ ਵਿਤਕਰੇ ਦਾ ਨਾਮ ਦੇਣ ਲੱਗ ਜਾਂਦੇ ਹਾਂ। ਇਸ ਤਰੀਕੇ ਨਾਲ ਬਿਹੇਵ ਕਰਦੇ ਹਾਂ ਕਿ ਸਾਨੂੰ ਜਿਵੇਂ ਇਹਨਾਂ ਚੀਜ਼ਾਂ ਦਾ ਫਰਕ ਹੀ ਨਹੀਂ ਪਤਾ ਹੁੰਦਾ ਹੈ ਜਾਂ ਸਾਨੂੰ ਬਹੁਤ ਪੁਖਤਾ ਜਾਣਕਾਰੀ ਹੁੰਦੀ ਹੈ, ਇਸ ਤਰੀਕੇ ਨਾਲ ਰਿਐਕਸ਼ਨ ਦਿੰਦੇ। ਇਹ ਕਿੰਨਾ ਕੁ ਸਹੀ ਹੈ? ਕੀ ਇਹ ਅੱਜ ਕੋਈ ਸੋਸ਼ਲ ਮੀਡੀਆ ਦੇ ਆਉਣ ਨਾਲ ਨਵਾਂ ਟ੍ਰੈਂਡ ਸ਼ੁਰੂ ਹੋਇਆ ਹੈ ਜਾਂ ਪਹਿਲਾਂ ਤੋਂ ਹੀ ਸਾਡੀ ਮਾਨਸਿਕਤਾ ਅਜਿਹੀ ਹੀ ਹੈ? ਜੇ ਤੁਸੀਂ ਝਾਤ ਮਾਰ ਕੇ ਦੇਖੋ, ਪੁਰਾਣੀਆਂ ਖਬਰਾਂ ਵੱਲ ਝਾਤੀ ਮਾਰੋ, ਤਾਂ ਤੁਹਾਨੂੰ ਇਹ ਸਭ ਕੁਝ ਪਹਿਲਾਂ ਵੀ ਮਿਲੇਗਾ। ਸਾਡੀਆਂ ਫਿਲਮਾਂ ਦੇ ਵਿੱਚ, ਸਾਡੀਆਂ ਗਾਣਿਆਂ ਦੇ ਵਿੱਚ ਜਿਸ ਤਰੀਕੇ ਨਾਲ ਜੱਟ ਨੂੰ ਪੇਸ਼ ਕੀਤਾ ਜਾਂਦਾ ਹੈ, ਕਿਸਾਨ ਨੂੰ ਪੇਸ਼ ਕੀਤਾ ਜਾਂਦਾ ਹੈ, ਉਹਨਾਂ ਫਿਲਮਾਂ ਤੇ ਉਹਨਾਂ ਗਾਣਿਆਂ ਦਾ ਇਨਸਾਨ ਤੇ ਮੰਡੀ ਦੇ ਵਿੱਚ ਬੈਠਾ ਜੱਟ, ਜੇ ਤੁਸੀਂ ਦੋਨਾਂ ਨੂੰ ਦੇਖੋ ਤਾਂ ਉਹਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ, ਆਪਸ ਦੇ ਵਿੱਚ ਕੋਈ ਮੇਲ ਨਹੀਂ। ਪਤਾ ਨਹੀਂ ਅਸੀਂ ਕਿਹੜੇ ਖਿਆਲੀ ਪੁਲਾਵਾਂ ਵਾਲਾ ਜੱਟ ਲਿਆ ਕੇ ਉਹਨਾਂ ਗਾਣਿਆਂ ਤੇ ਫਿਲਮਾਂ ਦੇ ਵਿੱਚ ਪੇਸ਼ ਕਰ ਦਿੰਦੇ ਹਾਂ। ਸਾਡੀ ਮਾਨਸਿਕਤਾ ਸ਼ਾਇਦ ਬਹੁਤ ਪੁਰਾਣੇ ਸਮਿਆਂ ਤੋਂ ਹੀ ਅਜਿਹੀ ਹੈ ਕਿ ਅਸੀਂ ਆਪਣੇ ਆਪ ਨੂੰ ਘੈਂਟ, ਬਾਕੀਆਂ ਨਾਲੋਂ ਬਹੁਤ ਵਧੀਆ, ਬਹੁਤ ਵੱਖਰਾ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਔਰ ਇਹ ਇਕੱਲਾ ਗਾਣਿਆਂ ਜਾਂ ਫਿਲਮਾਂ ਤੱਕ ਹੀ ਸੀਮਿਤ ਨਹੀਂ, ਸਾਡੇ ਨੇਤਾਵਾਂ ਦੇ ਭਾਸ਼ਣ ਸੁਣੋ। ਅਸੀਂ ਬਾਰ-ਬਾਰ ਜ਼ਿਕਰ ਕਰਦੇ ਹਾਂ ਕਿ ਪੰਜਾਬ ਇੱਕ ਬਾਰਡਰ ਸਟੇਟ ਹੈ, ਇੱਕ ਸਰਹੱਦੀ ਸੂਬਾ ਹੈ, ਸਾਡੇ ਨਾਲ ਅਲੱਗ ਤਰੀਕੇ ਨਾਲ ਪੇਸ਼ ਆਉਣਾ ਚਾਹੀਦਾ ਹੈ। ਪਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਸਾਡੇ ਦੇਸ਼ ਦੇ ਵਿੱਚ ਹੋਰ ਵੀ ਕਈ ਸੂਬੇ ਨੇ ਜਿਨ੍ਹਾਂ ਦੀ ਸਰਹੱਦ ਬਾਕੀ ਮੁਲਕਾਂ ਦੇ ਨਾਲ ਲੱਗਦੀ ਹੈ। ਉੱਥੋਂ ਦੇ ਨੇਤਾਵਾਂ ਨੇ ਕਦੇ ਵੀ ਬਾਰਡਰ ਸਟੇਟ ਹੋਣ ਕਰਕੇ ਕੋਈ ਵਿਸ਼ੇਸ਼ ਸਹੂਲਤ ਨਹੀਂ ਮੰਗੀ, ਪਰ ਸਾਡੇ ਹਰ ਨੇਤਾ, ਹਰ ਪੋਲੀਟੀਸ਼ੀਅਨ ਦੇ ਬਿਆਨ ਦੇ ਵਿੱਚ ਸਰਹੱਦੀ ਸੂਬਾ ਇਹ ਸ਼ਬਦ ਜ਼ਰੂਰ ਆਉਂਦਾ ਹੈ। ਅਸੀਂ ਬਾਰਡਰ ਸਟੇਟ ਹਾਂ, ਸਾਡੇ ਨਾਲ ਵੱਖਰਾ ਵਿਹਾਰ ਹੋਣਾ ਚਾਹੀਦਾ ਹੈ, ਇਹ ਜ਼ਰੂਰ ਆਉਂਦਾ। ਔਰ ਹਰ ਚੀਜ਼ ਦੇ ਵਿੱਚ ਅਸੀਂ ਸਾਜ਼ਿਸ਼ ਭਾਲਦੇ ਹਾਂ। ਹਰ ਛੋਟੀ ਮੋਟੀ ਗੱਲ ਦੇ ਵਿੱਚ ਅਸੀਂ ਧੱਕਾ ਸ਼ਬਦ ਲੈ ਕੇ ਆਉਂਦੇ ਹਾਂ, ਸਾਡੇ ਨਾਲ ਧੱਕਾ ਹੋਇਆ ਹੈ, ਅਸੀਂ ਵਿਚਾਰੇ ਹਾਂ, ਅਸੀਂ ਮਜ਼ਲੂਮ ਹਾਂ। ਨਾਲ ਦੀ ਨਾਲ ਅਸੀਂ ਆਪਣੇ ਆਪ ਨੂੰ ਬਹਾਦਰ, ਆਮ ਲੋਕਾਂ ਤੋਂ ਵੱਡੇ, ਆਮ ਲੋਕਾਂ ਤੋਂ ਵੱਖਰੇ ਵੀ ਪੇਸ਼ ਕਰਨਾ ਚਾਹੁੰਦੇ ਹਾਂ। ਸ਼ਾਇਦ ਇਹਨਾਂ ਗੱਲਾਂ ਕਰਕੇ ਹੀ ਸਾਡੇ ਨੌਜਵਾਨ ਅਸਲੀਅਤ ਤੋਂ ਕੋਹਾਂ ਦੂਰ ਚਲੇ ਜਾਂਦੇ ਨੇ। ਉਹਨਾਂ ਨੂੰ ਆਪਣੀ ਗਰਾਊਂਡ ਰਿਐਲਿਟੀ ਦਾ ਨਹੀਂ ਪਤਾ, ਸਾਡੀ ਜ਼ਮੀਨੀ ਹਕੀਕਤ ਕੀ ਹੈ, ਸਾਡੇ ਪੱਲੇ ਕੀ ਹੈ, ਸਾਡੇ ਕੋਲ ਜ਼ਮੀਨ ਜਾਇਦਾਦ ਕੀ ਹੈ, ਸਾਡੀ ਆਮਦਨ ਕੀ ਹੈ। ਸ਼ਾਇਦ ਉਹ ਸਾਰੀਆਂ ਗੱਲਾਂ ਭੁੱਲ ਜਾਂਦੇ ਨੇ। ਉਹ ਇੱਕ ਅਸਲੀਅਤ ਤੋਂ ਵੱਡਾ, ਅਸਲੀਅਤ ਤੋਂ ਦੂਰ ਹੋ ਕੇ ਕੋਈ ਹੋਰ ਹੀ ਜ਼ਿੰਦਗੀ ਜਿਉਣਾ ਚਾਹੁੰਦੇ ਨੇ, ਜਿਹੜੀ ਕਿ ਉਹਨਾਂ ਦੇ ਮਾਂ-ਬਾਪ ਦੀ ਆਮਦਨ ਦੇ ਨਾਲ ਮੇਲ ਨਹੀਂ ਖਾਂਦੀ। ਇਸੇ ਲਈ ਹੀ ਸ਼ਾਇਦ ਉਹ ਛੇਤੀ ਗਲਤ ਸੰਗਤ ਦੇ ਵਿੱਚ ਪੈ ਜਾਂਦੇ ਨੇ। ਜਿਹੜਾ ਸਾਡਾ ਮਾਹੌਲ ਹੈ, ਉਹ ਖਰਾਬ ਇਸੇ ਕਰਕੇ ਹੋ ਰਿਹਾ ਹੈ। ਜਿਹੜਾ ਗੈਂਗਸਟਰਵਾਦ ਪੰਜਾਬ ਦੇ ਵਿੱਚ ਇੰਨਾ ਪਨਪਿਆ ਹੈ, ਜਿਹੜਾ ਨਸ਼ੇ ਦੀ ਸਮੱਸਿਆ ਪੰਜਾਬ ਦੇ ਵਿੱਚ ਇੰਨੀ ਆਈ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਇਹ ਚੀਜ਼ਾਂ ਵੀ ਸ਼ਾਮਿਲ ਹਨ। ਥੋੜ੍ਹਾ ਬਹੁਤ ਅਸਰ ਤਾਂ ਇਹ ਚੀਜ਼ਾਂ ਵੀ, ਸਾਡੀ ਜਿਹੜੀ ਸੋਚ ਹੈ, ਸਾਡੀ ਜਿਹੜੀ ਮਾਨਸਿਕਤਾ ਹੈ, ਉਹ ਵੀ ਹਿੱਸਾ ਜ਼ਰੂਰ ਬਣਦੀ ਹੈ। ਸੋ ਉਮੀਦ ਕਰਦੇ ਹਾਂ ਕਿ ਇਹਨਾਂ ਗੱਲਾਂ ਤੋਂ ਅਸੀਂ ਕੁਝ ਸਿੱਖਾਂਗੇ। ਅਸੀਂ ਜੋ ਘਟਨਾ ਹੋਈ ਹੈ, ਉਸ ਨੂੰ ਉਸੇ ਤਰੀਕੇ ਨਾਲ ਡੀਲ ਕਰਨ ਦੀ ਕੋਸ਼ਿਸ਼ ਕਰਾਂਗੇ, ਉਸੇ ਤਰੀਕੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਉਸ ਨੂੰ ਵਧਾ ਚੜ੍ਹਾ ਕੇ, ਜਿਵੇਂ ਕੋਈ ਬਹੁਤ ਵੱਡੀ ਨਿਵੇਕਲੀ ਚੀਜ਼ ਹੋ ਗਈ ਹੋਵੇ, ਉਸ ਤਰੀਕੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਨਹੀਂ ਕਰਾਂਗੇ। ਅਸੀਂ ਖਬਰ ਨੂੰ ਖਬਰ ਵਾਂਗ ਲਵਾਂਗੇ, ਘਟਨਾ ਨੂੰ ਘਟਨਾ ਦੇ ਵਾਂਗ ਹੀ ਟਰੀਟ ਕਰਾਂਗੇ। ਜੋ ਅਸਲੀਅਤ ਹੈ, ਜੋ ਤੱਥ ਹੈ, ਜੋ ਸੱਚਾਈ ਹੈ, ਉਸ ਦੇ ਨਾਲ ਜਿਉਣ ਦੀ ਕੋਸ਼ਿਸ਼ ਕਰਾਂਗੇ। ਇਸੇ ਉਮੀਦ ਦੇ ਨਾਲ ਤੁਹਾਤੋਂ ਵਿਦਾ ਲੈਂਦੇ ਹਾਂ। ਧੰਨਵਾਦ।